ਕੱਲ੍ਹ ਰਾਤ ਦੇਰ ਰਾਤ ਸਾਨੂੰ ਇੱਕ ਅ, ਸੂਚਨਾ ਮਿਲੀ ਸੀ ਕਿ ਆਪਣੇ ਕ੍ਰਾਂਤੀ ਚੌਕ ਧੂਰੀ 'ਚ ਇੱਕ ਗੁਰਮੀਤ ਨਾਮ ਦਾ ਵਿਅਕਤੀ ਹੈ, ਜਿਹੜਾ ਉਰੇ ਆਪਣੇ ਕਿਸੇ ਰਿਸ਼ਤੇਦਾਰੀ 'ਚ ਆਇਆ ਸੀ ਲੁਧਿਆਣੇ ਤੋਂ, ਤੇ ਉਹ ਕੁਝ ਖਾ ਪੀ ਰਿਹਾ ਸੀ ਕਿਸੇ ਸਟਾਲ ਤੇ ਖੜ੍ਹ ਕੇ, ਤਾਂ ਨੇੜੇ ਹੀ ਕ੍ਰਾਂਤੀ ਚੌਕ ਦੇ ਨੇੜੇ ਹੀ ਉਹਦੀ ਜ਼ੈਨ ਗੱਡੀ ਹੈ, ਉਹ ਪਾਰਕ ਸੀਗੀ। ਉਹ ਉਹਦੇ ਕਹਿਣ ਮੁਤਾਬਕ ਕਿ ਮੈਂ ਹਾਲੇ ਕੁਝ ਖਾ ਪੀ ਹੀ ਰਿਹਾ ਸੀ ਕਿ ਮੇਰੇ ਸਾਹਮਣੇ ਹੀ ਮੇਰੀ ਗੱਡੀ ਡਰਾਈਵ ਹੁੰਦੀ ਦਿਖੀ ਉਹਨੂੰ ਵੀ ਕੋਈ ਬੰਦਾ ਅਣਪਛਾਤਾ ਵਿਅਕਤੀ ਬੈਠਾ ਦਿਖਿਆ, ਤੇ ਜਿਹੜਾ ਉਹ ਉਹ ਗੱਡੀ ਉਹਦੇ ਸਾਹਮਣੇ ਹੀ ਭਜਾ ਕੇ ਲੈ ਗਿਆ, ਜਿਹਦੇ ਮਗਰ ਵੀ ਇਹ ਥੋੜ੍ਹਾ ਜਿਹਾ ਭੱਜਣ ਦੀ ਕੋਸ਼ਿਸ਼ ਕੀਤੀ, ਫੜਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਇੰਨੇ ਨੂੰ ਸ- ਉਹ ਨਿਕਲ ਗਿਆ। ਤੇ ਨਾਲ ਦੀ ਨਾਲ ਜਦੋਂ ਸਾਨੂੰ ਇੰਟੀਮੇਸ਼ਨ ਆਈ ਇਸ ਚੀਜ਼ ਦੀ, ਜਦੋਂ ਉਹਨੇ ਸਾਨੂੰ ਦੱਸਿਆ, ਤਾਂ ਅਸੀਂ ਨਾਲ ਦੀ ਨਾਲ ਟੀਮਾਂ ਬਣਾਈਆਂ। ਆਪਣੇ ਸੀਨੀਅਰ ਆਫੀਸਰਸ ਨੂੰ ਦੱਸ ਕੇ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਟੀਮਾਂ ਦਾ ਗਠਨ ਹੋਇਆ। ਉਸ ਤੋਂ ਬਾਅਦ ਅਸੀਂ ਕਰਦੇ ਕਰਦੇ ਅੱਜ ਅਸੀਂ ਇਹਨੂੰ ਮਤਲਬ ਪੰਦਰਾਂ ਘੰਟੇ ਤੋਂ ਪਹਿਲਾਂ ਪਹਿਲਾਂ ਅਸੀਂ ਇਸ ਅ, ਗੱਡੀ ਨੂੰ ਵੀ ਟਰੇਸ ਕਰ ਲਿਆ ਤੇ ਜਿਹੜਾ ਦੋਸ਼ੀ ਹੈ ਉਹ ਵੀ ਕਾਬੂ ਕਰ ਲਿਆ।
ਇਹ ਫੜੀ ਕਿੱਥੋਂ ਗੱਡੀ ਹੋਈ ਜੀ, ਨਾਕੇਬੰਦੀ ਜੀ?
ਕਿਸ ਤਰ੍ਹਾਂ ਫੜੀ ਗਈ ਹੈ ਜੀ?
ਇਹ ਦੇਖੋ, ਇਹ ਹਿਊਮਨ ਇੰਟੈਲੀਜੈਂਸ ਵੀ ਸੀਗੀ ਸਾਡੀ, ਬਾਕੀ ਜਿਹੜੇ ਕੈਮਰੇ ਲੱਗੇ ਹੋਏ ਨੇ ਉਹਨਾਂ ਦੇ ਮਤਲਬ ਪਿੱਛੇ ਜਾਂਦੇ ਜਾਂਦੇ ਤੇ ਹੋਰ ਟੈਕਨੀਕਲ ਜਿਹੜੇ ਸਾਡੇ ਕੋਲ ਅ, ਜਿੰਨਾ ਕੁ ਵੀ ਸਾਡੇ ਕੋਲ ਸੀਗਾ, ਅਸੀਂ ਉਸ ਹਿਸਾਬ ਨਾਲ ਅੱਗੇ ਪਹੁੰਚਦੇ ਪਹੁੰਚਦੇ ਇਹਦੇ ਪਿੱਛਾ ਕਰਦੇ ਕਰਦੇ ਇਹਨੂੰ ਟਰੈਕ ਕਰ ਲਿਆ ਜੀ।
ਇਹ ਤੋਂ ਪਹਿਲਾਂ ਵੀ ਸਰ ਮੁਕੱਦਮੇ ਦਰਜ ਨੇ ਕੋਈ?
ਕੋਈ ਕਿਸ ਤਰ੍ਹਾਂ ਰਿਕਾਰਡ ਆ ਜੀ ਇਹਦਾ ਫੜੇ ਦਾ?
ਇਹ ਦੇਖੋ ਜੀ, ਇਹਦੇ ਪਹਿਲਾਂ ਪੰਜ ਐਫ ਆਈ ਆਰ ਪਹਿਲਾਂ ਵੀ ਦਰਜ ਨੇ ਇਸ ਤੇ, ਤੇ ਇੰਕਲੂਡਿੰਗ ਆ ਹੋ ਗਈ, ਮਤਲਬ ਇਹ ਰਿਪੀਟ ਕਰਦਾ ਜੀ ਆਫੈਂਸ ਇਹ, ਤੇ ਆਈ ਵਾਰ ਚੋਰੀ ਹੀ ਕਰਦਾ, ਗੱਡੀਆਂ ਚੋਰੀ ਕਰਨ ਦਾ ਆਦੀ ਹੈ ਜੀ ਇਹ।